ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਗੁਰਮੁਖ ਪਿਆਰੋ, ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਤੇ ਤੀਜੇ ਪਾਤਸ਼ਾਹ ਦੇ ਰੂਪ ਵਿੱਚ ਪ੍ਰਗਟ ਹੋਏ, ਕਿਉਂਕਿ ਸਤਿਗੁਰ ਮਹਾਰਾਜ ਗੁਰਮੁਖ ਪਿਆਰੋ ਬਿਆਸ ਦਰਿਆ ਤੋਂ ਗਾਗਰ ਜਲ ਦੀ ਗਾਗਰ ਭਰ ਕੇ ਲਿਆਉਂਦੇ ਸੀ ਤੇ ਸਤਿਗੁਰ ਮਹਾਰਾਜ ਨੂੰ ਆਪ ਇਸ਼ਨਾਨ ਕਰਵਾਉਣਾ। ਜਿਸ ਦਿਨ ਸਤਿਗੁਰ ਮਹਾਰਾਜ ਨੂੰ ਗੁਰਤਾ ਗੱਦੀ ਮਿਲਣੀ ਸੀ, ਉਸ ਦਿਨ ਇੱਕ ਅਕਾਲ ਪੁਰਖ ਦਾ ਕੌਤਕ ਵਰਤਿਆ। ਨਾਲ ਹੀ ਜਿੱਥੋਂ ਗੁਰਮੁਖ ਪਿਆਰੋ ਗੁਰੂ ਅਮਰਦਾਸ ਮਹਾਰਾਜ ਲੰਘਦੇ ਹੁੰਦੇ ਸੀ ਜਲ ਦੀ ਗਾਗਰ ਲੈ ਕੇ, ਉੱਥੇ ਹੀ ਇੱਕ ਜੁਲਾਹੇ ਦਾ ਘਰ ਸੀ ਤੇ ਸਤਿਗੁਰ ਮਹਾਰਾਜ ਦਾ ਜੁਲਾਹੇ ਦੇ ਕੀਲੇ ਦੇ ਨਾਲ ਜਦੋਂ ਖੇਡਾ ਵੱਜਿਆ ਤਾਂ ਸਤਿਗੁਰ ਮਹਾਰਾਜ ਗੁਰਮੁਖ ਪਿਆਰੋ ਡਿੱਗਣ ਲੱਗੇ। ਪਰ ਦੇਖਿਓ, ਐਨੀ ਸਤਿਗੁਰ ਮਹਾਰਾਜ ਦੀ ਸੇਵਾ ਸੀ ਕਿ ਗਾਗਰ ਦੇ ਜਲ ਗੁਰਮੁਖ ਪਿਆਰੋ ਡਿੱਗਣ ਨਹੀਂ ਦਿੱਤੀ। ਤੇ ਜਦੋਂ ਬੜਾ ਜ਼ੋਰ ਦਾ ਆਵਾਜ਼ ਆਈ, ਖੜਕਾ ਹੋਇਆ ਤੇ ਜੁਲਾਹੇ ਦੀ ਨੀਂਦ ਖੁੱਲ੍ਹ ਗਈ ਤੇ ਜੁਲਾਹੇ ਨੂੰ ਪੁੱਛਣ ਲੱਗੇ, ਕਹਿੰਦੇ ਕੌਣ ਹੈ? ਜੁਲਾਹੀ ਨੇ ਗੁਰਮੁਖ ਪਿਆਰੋ ਸਹਿ ਸੁਭਾਇ ਬਚਨ ਕੀਤੇ, ਕਹਿੰਦੇ ਇਸ ਵੇਲੇ ਕੌਣ ਹੋ ਸਕਦਾ? ਅਮਰੂ ਨਿਥਾਵਾਂ ਹੋ ਸਕਦਾ। ਜਦੋਂ ਨਾ ਗੁਰਮੁਖ ਪਿਆਰੋ ਇਹ ਬਚਨ ਸਤਿਗੁਰ ਮਹਾਰਾਜ ਦੇ ਕੰਨਾਂ ਵਿੱਚ ਪਏ ਆਵਾਜ਼, ਸਤਿਗੁਰ ਮਹਾਰਾਜ ਨੇ ਸਹਿ ਸੁਭਾਇ ਬਚਨ ਦੁਹਰਾਏ, ਕਹਿੰਦੇ ਝੱਲੀਏ ਮੈਂ ਨਿਥਾਵਾ ਨਹੀਂ, ਮੈਂ ਤਾਂ ਗੁਰੂ ਬਾਣਾ ਹੈ। ਤੇ ਗੁਰਮੁਖ ਪਿਆਰਾ ਇੰਨੀ ਕਹਿਣ ਦੀ ਦੇਰ ਸੀ ਕਿ ਜੁਲਾਹੀ ਪਾਗਲ ਹੋ ਗਈ।
ਤੇ ਕੱਪੜੇ ਫੜ ਲਏ, ਜੰਗਲਾਂ ਵੱਲ ਨੂੰ ਦੌੜ ਗਏ। ਤੇ ਇਧਰੋਂ ਸਤਿਗੁਰੂ ਮਹਾਰਾਜ ਭਰੀ ਭਰਾਈ ਗਾਗਰ ਦੀ ਜਲ ਲੈ ਕੇ ਸਤਿਗੁਰੂ ਮਹਾਰਾਜ ਦਾ ਇਸ਼ਨਾਨ ਦੂਜੇ ਪਾਤਸ਼ਾਹ ਦਾ ਕਰਵਾਇਆ। ਗੁਰੂ ਅੰਗਦ ਦੇਵ ਮਹਾਰਾਜ ਬਾਬਾ ਅਮਰਦਾਸ ਜੀ ਨੂੰ ਪੁੱਛਣ ਲੱਗੇ, ਕਹਿੰਦੇ ਭਾਈ ਉਹ ਜੁਲਾਹੀ ਕਿਆ ਕਹਿੰਦੀ ਸੀ? ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਕਹਿੰਦੇ ਸਤਿਗੁਰੂ ਮਹਾਰਾਜ ਤੁਸੀਂ ਜਾਣੀ ਜਾਣ। ਫਿਰ ਗੁਰਮੁਖ ਪਿਆਰੋ ਦੂਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਸੰਗਤਾਂ ਨੂੰ, ਭਾਈ ਕਹਿੰਦੇ ਬਾਬਾ ਅਮਰਦਾਸ ਜੀ ਦੀ ਸੇਵਾ ਹੁਣ ਸੰਪੂਰਨ ਹੋ ਗਈ ਹੈ, ਹੁਣ ਇਸ ਨੂੰ ਗੁਰਤਾ ਗੱਦੀ ਦੇਣ ਦਾ ਹੱਕ ਬਣਦਾ। ਤੇ ਆਓ ਗੁਰਮੁਖ ਪਿਆਰੋ, ਆਪਾਂ ਅੱਜ ਉਸ ਗੁਰੂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਤੇ ਇਸ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਵਾਰ ਦੀ ਤਰ੍ਹਾਂ ਦੇਸ਼ ਵਿਦੇਸ਼ ਵਿੱਚ ਤੁਸੀਂ ਸਾਰੇ ਬੈਠੇ ਹੋ, ਬੇਨਤੀ ਹੈ ਕਿ ਜਿਹੜੇ ਗੁਰੂ ਵਾਲੇ ਨਹੀਂ ਬਣੇ, ਜਿੱਥੇ ਕਿਤੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੁੰਦਾ, ਜ਼ਰੂਰ ਸਿੱਖੀ ਦੇ ਸਕੂਲ ਵਿੱਚ ਦਾਖਲਾ ਲਓ। ਬੜਾ ਹੀ ਗੁਰਮੁਖ ਪਿਆਰ ਆਨੰਦ ਹੈ। ਨਿਮਾਣਿਆਂ ਦਾ ਮਾਣ ਹੈ ਗੁਰੂ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ। ਸਭ ਗੁਰਮੁਖ ਪਿਆਰੋ ਧਰਮ ਸਤਿਕਾਰਯੋਗ ਨੇ, ਪਰ ਬਾਬੇ ਨਾਨਕ ਦੇ ਸਕੂਲ ਵਿੱਚ ਦਾਖਲਾ ਲੈ ਕੇ ਦੇਖੋ ਗੁਰਮੁਖ ਪਿਆਰਿਓ, ਗੁਰੂ ਆਪਣੇ ਪਿਆਰਿਆਂ ਨੂੰ ਸਵਾਰਦਾ ਹੈ। ਜਿਹਨੂੰ ਦੁਨੀਆ ਵਿੱਚ ਕੋਈ ਨਹੀਂ ਪੁੱਛਦਾ, ਉਸ ਦੀ ਗੁਰੂ ਪਹਿਚਾਣ ਬਣਾਉਂਦਾ ਹੈ। ਸੋ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ, ਇੰਨੀਆਂ ਬੇਨਤੀਆਂ ਕਰਨੀਆਂ ਪ੍ਰਵਾਨ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।